ਪਿੰਡ ਮਿੱਡਾ ਦੀ ਇੱਕ ਧੀ ਜਿਹੜੀ ਕਿ ਕਾਲਜ ਵਿੱਚ ਪੜ੍ਹਦੀ ਸੀਗੀ ਚੰਡੀਗੜ੍ਹ, ਉਹਦੇ ਹੀ ਸਕੇ ਪਿਓ ਵੱਲੋਂ ਉਹਦਾ ਕਤਲ ਕਰ ਦਿੱਤਾ ਗਿਆ। ਇਹ ਬਹੁਤ ਮੰਦਭਾਗੀ ਘਟਨਾ ਸਾਹਮਣੇ ਆਈ ਆ। ਇੱਕ ਪਿਓ ਆਪਣੀ ਧੀ ਨਾਲ ਇੱਦਾਂ ਕਿਵੇਂ ਕਰ ਸਕਦਾ ਆ, ਇਹ ਗੱਲ ਸੋਚਣ ਵਾਲੀ ਆ। ਇਹ ਬਹੁਤ ਜ਼ਿਆਦਾ ਦੁੱਖਦਾਈ ਘਟਨਾ ਆ ਜਿਹੜੀ ਕਿ ਇੱਕ ਧੀ ਦਾ ਕਤਲ ਉਸਦੇ ਹੀ ਪਿਓ ਵੱਲੋਂ ਕਰ ਦੇਣਾ। ਜਿਹੜੀ ਮੇਨ ਗੱਲ ਆ ਵਿਚਲੀ, ਸਾਰਾ ਸਿਸਟਮ ਆ ਜਿਹੜਾ ਇੱਦਾਂ ਹੋਇਆ ਵੀ ਜਿਹੜੀ ਕੁੜੀ ਸੀ ਚਮਨਦੀਪ ਕੌਰ, ਇਹ ਚੰਡੀਗੜ੍ਹ ਕਾਲਜ ਵਿੱਚ ਪੜ੍ਹਦੀ ਸੀਗੀ ਅਤੇ ਜਦੋਂ ਇਹ ਛੁੱਟੀਆਂ ਨੂੰ ਆਪਣੇ ਘਰ ਵਿੱਚ ਆਈ ਸੀ ਪਿੰਡ ਮਿੱਡਾ ਵਿਖੇ, ਅਤੇ ਇਹਦੇ ਪਿਓ ਨੇ ਜਿੱਦਾਂ ਇਹਦੀ ਜਿਹੜੀ ਮਾਂ ਸੀਗੀ ਉਹਨਾਂ ਨੇ ਇਹਦੇ ਨਾਲ ਗੱਲਬਾਤ ਕੀਤੀ ਵੀ ਪੁੱਤ ਕਿੱਦਾਂ ਤੇਰੀ ਪੜ੍ਹਾਈ ਕਿੱਦਾਂ ਚੱਲਦੀ ਆ, ਅਤੇ ਇਹਨੇ ਦੱਸਿਆ ਵੀ ਮੰਮੀ ਜੀ, ਡੈਡੀ ਜੀ, ਮੇਰੀ ਪੜ੍ਹਾਈ ਬਹੁਤ ਵਧੀਆ ਢੰਗ ਦੇ ਨਾਲ ਚੱਲਦੀ ਆ ਅਤੇ ਮੇਰੇ ਇੰਨੇ ਪਰਸੈਂਟ ਨੰਬਰ ਆ ਰਹੇ ਨੇ ਅਤੇ ਮੈਂ ਪੜ੍ਹਾਈ ਵਿੱਚ ਮੇਰਾ ਮਨ ਪੂਰਾ ਲੱਗਾ ਆ। ਅਤੇ ਜਿੱਦਾਂ ਆਪਣੀ ਫੈਮਿਲੀ ਜਿੱਦਾਂ ਮਿਡਲ ਕਲਾਸ ਤੋਂ ਵੀ ਥੋੜ੍ਹੀ ਜਿਹੀ ਥੱਲੇ ਵਾਲੀ ਫੈਮਿਲੀ ਸੀਗੀ, ਉਹਨੇ ਕਿਹਾ ਵੀ ਮੇਰਾ ਇੱਕ ਸੁਪਨਾ ਆ ਵੀ ਮੈਂ ਆਪਣੇ ਮਾਂ ਪਿਓ ਦੀ ਜ਼ਿੰਦਗੀ ਬਹੁਤ ਸੁਖਾਲੀ ਕਰਨਾ ਚਾਹੁੰਦੀ ਹਾਂ, ਤਾਂ ਜੋ ਜਿਹੜੀਆਂ ਤੁਸੀਂ ਤੰਗੀਆਂ ਤੁਰਸ਼ੀਆਂ ਦੇਖੀਆਂ ਆ, ਜਦੋਂ ਮੈਂ ਪੜ੍ਹਾਈ ਕਰਕੇ ਇੱਕ ਵਧੀਆ ਅਫਸਰ ਬਣ ਗਈ, ਵਧੀਆ ਜੋਬ 'ਤੇ ਲੱਗ ਗਈ, ਤਾਂ ਜਿੰਨੀਆਂ ਵੀ ਤੁਹਾਡੀਆਂ ਤੰਗੀਆਂ ਤੁਰਸ਼ੀਆਂ ਆ ਮੈਂ ਸਾਰੀਆਂ ਚੱਕਣੀਆਂ ਆ। ਅਤੇ ਉਹਦੀ ਮਾਂ ਉਹਦੇ ਨਾਲ ਸਹਿਮਤ ਸੀ, ਕਹਿੰਦੀ ਪੁੱਤ ਕੋਈ ਗੱਲ ਨਹੀਂ, ਜਿੱਦਾਂ ਤੇਰਾ ਦਿਲ ਕਰਦਾ ਆ ਤੂੰ ਉੱਦਾਂ ਕਰ, ਅਸੀਂ ਤੇਰੇ ਨਾਲ ਆ। ਪਰ ਜਿਹੜਾ ਉਹਦਾ ਪਿਤਾ ਸੀ ਚਮਨਦੀਪ ਕੌਰ ਦਾ, ਉਹ ਹਮੇਸ਼ਾ ਉਹਦੇ ਨਾਲ ਲੜਦਾ ਝਗੜਦਾ ਰਹਿੰਦਾ ਸੀ। ਉਹ ਕਹਿੰਦਾ ਸੀ ਵੀ ਤੂੰ ਆਹ ਜਿੰਨਾ ਪੜ੍ਹ ਲਿਆ ਪੜ੍ਹ ਲਿਆ, ਇੱਦੂ ਬਾਅਦ ਤੈਂ ਪੜ੍ਹਾਈ ਬਿਲਕੁਲ ਵੀ ਨਹੀਂ ਕਰਨੀ ਹੈਗੀ। ਉਹ ਕਲੇਸ਼ ਆਪਸ ਵਿੱਚ ਉਹਨਾਂ ਦਾ ਰਹਿੰਦਾ ਸੀ। ਅਤੇ ਜਿਹੜੀ ਕੁੜੀ ਸੀਗੀ ਚਮਨਦੀਪ ਕੌਰ, ਉਹ ਆਪਣੇ ਪਿਤਾ ਦੇ ਬਹੁਤ ਜ਼ਿਆਦਾ ਤਰਲੇ ਮਾਰਦੀ ਸੀ। ਉਹ ਮਿੰਨਤਾਂ ਵੀ ਕਰਦੀ ਸੀ ਆਪਣੇ ਪਿਤਾ ਦੀਆਂ ਵੀ ਪਿਤਾ ਜੀ ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ, ਮੈਂ ਤੁਹਾਡੀ ਜ਼ਿੰਦਗੀ ਸੁਖਾਲੀ ਕਰਨਾ ਚਾਹੁੰਦੀ ਹਾਂ, ਅੱਗੇ ਜਿੱਦਾਂ ਦਿਨ ਆਪਾਂ ਕੱਟਦੇ ਹਾਂ ਔਖੇ ਹੋ ਹੋ ਕੇ, ਵੀ ਮੈਂ ਇਹ ਚਾਹੁੰਦੀ ਹਾਂ ਵੀ ਆਪਣਾ ਤਰੱਕੀ ਹੋਵੇ, ਮੈਂ ਕੰਮ 'ਤੇ ਲੱਗਾ, ਵਧੀਆ ਜੋਬ 'ਤੇ ਲੱਗਾ ਅਤੇ ਜਿਹੜੀ ਮੇਰੀ ਸੈਲਰੀ ਵੀ ਬਹੁਤ ਜ਼ਿਆਦਾ ਹੋਵੇ। ਤਾਂ ਬਈ ਜਾਣੀ ਕਿ ਉਹ ਕਹਿੰਦੀ ਜਿੱਦਾਂ ਤੁਸੀਂ ਆ ਮੇਰੇ ਪਿਤਾ ਜੀ ਆ, ਤੁਸੀਂ ਕੋਈ ਕੰਮ ਨਹੀਂ ਕਰਨਾ, ਤੁਸੀਂ ਬਿਲਕੁਲ ਘਰ ਦੇ ਵਿੱਚ ਆਰਾਮ ਦੇ ਨਾਲ ਬਹਿਣਾ ਆ, ਕੰਮ ਦਾ ਡੱਕਾ ਨਹੀਂ ਤੋੜਨਾ, ਜਿੰਨਾ ਕੰਮ ਕਰ ਲਿਆ ਤੁਸੀਂ ਕਰ ਲਿਆ, ਬਸ ਇੱਕ ਵਾਰੀ ਮੈਨੂੰ ਪੜ੍ਹਾਈ ਥੋੜ੍ਹੀ ਜਿਹੀ ਹੋਰ ਕਰਾ ਦਿਓ। ਇਸ ਗੱਲ ਨੂੰ ਲੈ ਕੇ ਜਿਹੜਾ ਉਹਦਾ ਪਿਤਾ ਸੀਗਾ ਉਹ ਕਹਿੰਦਾ ਵੀ ਪੜ੍ਹਾਈ ਨਹੀਂ ਤੈਨੂੰ ਹੁਣ ਹੋਰ ਕਰਾਉਣੀ ਹੈਗੀ, ਵੀ ਜਿੰਨਾ ਤੈਂ ਪੜ੍ਹ ਲਿਆ ਪੜ੍ਹ ਲਿਆ, ਇੱਦੂ ਬਾਅਦ ਬਸ ਤੇਰੀ ਸ਼ਾਦੀ ਕਰ ਦੇਣੀ ਆ, ਤੇਰਾ ਵਿਆਹ ਕਰ ਦੇਣਾ ਆ। ਪਰ ਉਹ ਲੜਕੀ ਆਪਣੇ ਪਿਤਾ ਦੇ ਮੂਹਰੇ ਦੋਨੇ ਹੱਥ ਜੋੜ ਕੇ ਮਿੰਨਤਾਂ ਤਰਲੇ ਮਾਰਦੀ ਹੁੰਦੀ ਸੀ ਵੀ ਪਿਤਾ ਜੀ ਮੈਨੂੰ ਪੜ੍ਹਾ ਦਿਓ, ਮੈਂ ਪੜ੍ਹਨਾ ਚਾਹੁੰਦੀ ਆ। ਨਹੀਂ ਤਾਂ ਦੇਖੋ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਉਹ ਪੜ੍ਹਾਈ ਕਰਕੇ ਬਾਹਲੀ ਖੁਸ਼ ਨਹੀਂ ਹੈਗੇ। ਕਈ ਤਾਂ ਯਾਨੀ ਕਿ ਬਹੁਤ ਪੜ੍ਹਦੇ ਆ, ਕਈ ਨਹੀਂ ਖੁਸ਼ ਹੈਗੇ। ਉਹ ਜਿੱਦਾਂ ਫੋਨਾਂ ਦੇ ਉੱਤੇ ਆਪਾਂ ਦੇਖਦੇ ਆ, ਵੀਡੀਓ ਪਾਉਂਦੇ ਆ ਤਰ੍ਹਾਂ ਤਰ੍ਹਾਂ ਦੀਆਂ, ਇੰਸਟਾਗ੍ਰਾਮ ਦੇ ਉੱਤੇ ਰੀਲਾਂ, ਯਾਨੀ ਕਿ ਛੋਟੇ ਕੱਪੜਿਆਂ ਦੇ ਨਾਲ ਰੀਲਾਂ ਪਾਉਂਦੇ ਆ। ਪਰ ਉਹ ਕੁੜੀ ਜਿਹੜੀ ਸੀ ਇੱਕ ਇੱਦਾਂ ਦੀ ਕੁੜੀ ਸੀਗੀ ਚਮਨਦੀਪ ਕੌਰ, ਉਹ ਹਮੇਸ਼ਾ ਪੜ੍ਹਾਈ ਵੱਲ ਹੀ ਧਿਆਨ ਦਿੰਦੀ ਹੁੰਦੀ ਸੀ। ਜਿੱਦਾਂ ਕਹਿੰਦੇ ਹੁੰਦੇ ਆ ਵੀ ਕਿਤਾਬੀ ਕੀੜਾ ਸੀ ਇੱਕ ਕਿਸਮ ਦੀ ਉਹ। ਅਤੇ ਉਹਨੇ ਪਿਤਾ ਦੀਆਂ ਮਿੰਨਤਾਂ ਬਹੁਤ ਜ਼ਿਆਦਾ ਕਰਨੀਆਂ ਅਤੇ ਹੁਣ ਉਹ ਛੁੱਟੀਆਂ ਨੂੰ ਆਪਣੇ ਘਰ ਆਈ ਸੀਗੀ, ਯਾਨੀ ਕਿ ਜਿੱਦਾਂ ਛੁੱਟੀਆਂ ਕੱਟਣ ਉਹ ਆਪਣੇ ਘਰ ਆਈ ਸੀ, ਤਾਂ ਆਪਣੇ ਪਿਤਾ ਨੂੰ ਤਰਲੇ ਮਾਰਦੀ ਸੀ ਵੀ ਮੈਂ ਪੜ੍ਹਾਈ ਹੋਰ ਜ਼ਿਆਦਾ ਕਰਨੀ ਚਾਹੁੰਦੀ ਹਾਂ, ਇੱਦੋਂ ਵੀ ਅੱਗੇ ਕੋਰਸ ਲੈਣਾ ਚਾਹੁੰਦੀ ਹਾਂ ਕੋਈ ਵਧੀਆ, ਜਿਹਦਾ ਬੈਨੀਫਿਟ ਬਹੁਤ ਅੱਗੇ ਜਾ ਕੇ ਵਧੀਆ ਮਿਲੇ। ਪਰ ਉਹਦਾ ਪਿਤਾ ਨੂੰ ਪਤਾ ਨਹੀਂ ਕੀ ਗੱਲ ਹੋਈ, ਕੀ ਗੱਲ ਉਹਦੇ ਦਿਮਾਗ ਵਿੱਚ ਆਈ ਉਹਦੇ ਪਿਤਾ ਦੇ, ਉਹਨੇ ਚਮਨਪ੍ਰੀਤ ਦਾ ਕਤਲ ਕਰ ਦਿੱਤਾ। ਉਹਨੂੰ ਆਪਣੇ ਹੱਥੀਂ, ਇੱਕ ਪੇ ਨੇ ਆਪਣੇ ਹੱਥੀਂ, ਦੇਖੋ ਤੁਸੀਂ ਕਿੱਦਾਂ ਉਹਦਾ ਦਿਲ ਕੀਤਾ ਹੋਊਗਾ। ਨਹੀਂ ਤਾਂ ਅਕਸਰ ਬੱਚਿਆਂ ਖਾਤਰ ਮਾਂ ਪਿਓ ਮੌਤ ਨਾਲ ਵੀ ਲੜ ਲੈਂਦੇ ਆ। ਬੰਦਾ ਕਹਿ ਦਿੰਦਾ ਵੀ ਮੇਰਾ ਸਾਰਾ ਕੁਛ ਵਿਕ ਜਾਵੇ, ਮੇਰੇ ਬੱਚਿਆਂ ਨੂੰ ਕੁਛ ਨਹੀਂ ਹੋਣਾ ਚਾਹੀਦਾ। ਸਿਰਫ ਇੱਕ ਪੜ੍ਹਾਈ ਦੀ ਵਜ੍ਹਾ ਕਾਰਨ ਇੱਕ ਪਿਤਾ ਨੇ ਆਪਣੀ ਲੜਕੀ ਦਾ ਕਤਲ ਕਰ ਦਿੱਤਾ। ਦੇਖੋ ਕਿੱਡੀ ਵੱਡੀ ਗੱਲ ਆ, ਇਹ ਸੋਚਣ ਵਾਲੀ ਗੱਲ ਆ ਵੀ ਬਹੁਤ ਮੰਦਭਾਗੀ ਘਟਨਾ ਹੋਈ ਆ। ਹੁਣ ਵਿਚਲੀ ਗੱਲ ਦਾ ਪਤਾ ਨਹੀਂ ਵਿੱਚੋਂ ਅਸਲ ਵਿੱਚ ਕੀ ਗੱਲ ਆ, ਪਰ ਜਿੱਥੇ ਤੱਕ ਸਾਰੀ ਹੁਣ ਗੱਲ ਨਿਕਲ ਕੇ ਆਈ ਆ, ਉਹ ਇਹੀ ਗੱਲ ਨਿਕਲ ਕੇ ਆਈ ਆ ਵੀ ਕੁੜੀ ਜਿਹੜੀ ਚਮਨਦੀਪ ਕੌਰ ਸੀਗੀ ਉਹ ਪੜ੍ਹਨਾ ਚਾਹੁੰਦੀ ਸੀ, ਪਰ ਉਹਦਾ ਪਿਤਾ ਪੜ੍ਹਾਈ ਉਹਨੂੰ ਨਾ ਕਰਨ ਦੇਣ ਕਾਰਨ ਉਹਦੇ ਨਾਲ ਲੜਾਈ ਝਗੜਾ ਰਹਿੰਦਾ ਸੀ। ਜਦੋਂ ਕੁੜੀ ਨਹੀਂ ਮੰਨੀ, ਉਹ ਕਹਿੰਦੀ ਮੈਂ ਅੱਗੇ ਪੜ੍ਹਾਈ ਕਰਨੀ ਕਰਨੀ ਆ, ਚਾਹੇ ਦੁਨੀਆ ਇੱਧਰੋਂ ਇੱਧਰ ਹੋ ਜਾਵੇ, ਵੀ ਮੈਂ ਸੁੱਖ ਦੇਣਾ ਤੁਹਾਨੂੰ, ਆਪਣੇ ਮਾਂ ਪਿਓ ਨੂੰ ਕਹਿੰਦੀ ਸੀ। ਪਰ ਉਹਦੇ ਪਿਤਾ ਦੇ ਦਿਲ ਵਿੱਚ ਪਤਾ ਨਹੀਂ ਉਹਦੇ ਅੰਦਰ ਕਿਹੜਾ ਜਲਾਦ ਆ ਗਿਆ, ਜਿਹੜਾ ਉਹਨੇ ਆਪਣੀ ਸੋਨੇ ਵਰਗੀ ਧੀ ਦਾ, ਇੰਨੀ ਹੋਣਹਾਰ ਧੀ ਦਾ ਆਪਣੇ ਹੀ ਹੱਥਾਂ ਨਾਲ ਕਤਲ ਕਰ ਦਿੱਤਾ। ਸੋ ਇਹ ਬਹੁਤ ਮੰਦਭਾਗੀ ਘਟਨਾ ਹੋਈ ਆ। ਸੋ ਇੱਕ 18 ਸਾਲਾ ਧੀ ਦਾ ਇੱਦਾਂ ਉਸਦੇ ਹੀ ਪਿਓ ਵੱਲੋਂ ਕਤਲ ਕਰ ਦੇਣਾ, ਇਹ ਕਿੰਨੀ ਕੁ ਚੰਗੀ ਗੱਲ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਜੇ ਕੋਈ ਇੱਦਾਂ ਕੋਈ ਬੱਚਾ ਗਾਹਾਂ ਪੜ੍ਹਨਾ ਚਾਹੁੰਦਾ ਆ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦੇਣਾ ਉਸਦੇ ਹੀ ਘਰ ਵਾਲਿਆਂ ਵੱਲੋਂ, ਇਹ ਬਹੁਤ ਨਿੰਦਣਯੋਗ ਗੱਲ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਈ ਦੁਨੀਆ ਇੱਥੇ ਇੱਦਾਂ ਦੀ ਆ ਵੀ ਪੰਜੇ ਉਂਗਲਾਂ ਇੱਕੋ ਤਰ੍ਹਾਂ ਦੀਆਂ ਨਹੀਂ ਹੁੰਦੀਆਂ, ਜਿੱਦਾਂ ਮੈਂ ਅੱਗੇ ਵੀ ਕਈ ਵਾਰੀ ਕਿਹਾ ਆ। ਅਤੇ ਕਈ ਇੱਦਾਂ ਸੋਚਦੇ, ਕੀ ਪਤਾ ਉਹਦਾ ਪੇ ਸੋਚਦਾ ਹੋਵੇ ਵੀ ਇਹ ਕਿਤੇ ਗਲਤ ਰਿਲੇਸ਼ਨ ਵਿੱਚ ਨਾ ਫਸ ਜਾਵੇ ਕਾਲਜਾਂ ਦੇ ਵਿੱਚ ਪੜ੍ਹ ਕੇ, ਬਈ ਹੋਰ ਨਾ ਸਾਡੇ ਹੱਥੋਂ ਨਿਕਲ ਜਾਵੇ। 100 ਤਰ੍ਹਾਂ ਦੀਆਂ ਗੱਲਾਂ ਨਿਕਲ ਕੇ ਬਾਹਰ ਆਈਆਂ, ਪਰ ਜਿਹੜੇ ਸੂਤਰ ਆ, ਸੂਤਰਾਂ ਦੇ ਮੁਤਾਬਕ ਸਾਰੀ ਗੱਲਬਾਤ ਦਾ ਪਤਾ ਲੱਗਾ। ਜਿਹੜੀ ਚਮਨਦੀਪ ਕੌਰ ਸੀਗੀ, 18 ਸਾਲਾਂ ਦੀ ਧੀ, ਉਹ ਇੱਕ ਬਹੁਤ ਹੋਣਹਾਰ ਲੜਕੀ ਸੀ। ਲੜਕੀਆਂ ਹੀ ਉਹਦੀਆਂ ਕਾਲਜ ਵਿੱਚ ਦੋਸਤ ਸਨ। ਕਿਸੇ ਨਾਲ ਉਹ ਵਾਧੂ ਗੱਲ ਨਹੀਂ ਕਰਦੀ ਹੁੰਦੀ ਸੀ, ਬਸ ਕੇਵਲ ਪੜ੍ਹਾਈ। ਬਸ ਉਹਦਾ ਪੜ੍ਹਾਈ ਕਰਕੇ ਸੁਪਨਾ ਸੀ ਵੀ ਜਿਹੜੇ ਮੇਰੇ ਮਾਂ ਪਿਓ ਆ, ਉਹ ਜਿਹੜੀ ਉਹਨਾਂ ਦੀ ਜ਼ਿੰਦਗੀ ਰਹਿ ਗਈ ਆ, ਉਹ ਚੰਗੀ ਜ਼ਿੰਦਗੀ ਕੱਟਣ ਅਤੇ ਐਸ਼ੋ ਆਰਾਮ ਕਰਨ। ਉਹ ਆਪਣੇ ਮਾਂ ਪਿਓ ਨੂੰ ਐਸ਼ੋ ਆਰਾਮ ਕਰਾਉਣਾ ਚਾਹੁੰਦੀ ਸੀ, ਪਰ ਪਤਾ ਨਹੀਂ ਸੀ ਵੀ ਜਿਹੜਾ ਉਹਦਾ ਪਿਓ ਆ, ਉਹੀ ਉਹਦਾ ਕਾਤਲ ਬਣ ਜਾਊਗਾ। ਸੋ ਬਹੁਤ ਮੰਦਭਾਗੀ ਘਟਨਾ ਹੋਈ ਆ। ਬਾਕੀ ਲਾਈਕ ਕਰਿਓ ਅਤੇ ਆਪਣਾ ਸੁਝਾਅ ਦੇਣ ਲਈ ਇੱਕ ਪਿਆਰਾ ਜਿਹਾ ਕਮੈਂਟ ਕਰਿਓ। ਜਦੋਂ ਜੰਮੀ ਹੋਣੀ ਆ, ਕਿੰਨਾ ਪਿਓ ਨੇ ਚਾਅ ਕੀਤਾ ਹੋਣਾ, ਮਾਂ ਨੇ ਚਾਅ ਕੀਤਾ ਹੋਣਾ। ਜਿੱਦਾਂ ਜਿੱਦਾਂ ਕਲਾਸ ਬਾਈ ਕਲਾਸ ਉਹ ਵੱਧਦੀ ਗਈ, ਇੰਨੀ ਇੰਟੈਲੀਜੈਂਟ ਕੁੜੀ। ਇੱਦਾਂ ਦੀਆਂ ਧੀਆਂ ਲੋਕੀ ਚਾਹੁੰਦੇ ਆ ਵੀ ਸਾਡੇ ਘਰ ਇੱਦਾਂ ਦੀਆਂ ਧੀਆਂ ਹੋਣ, ਜਿਹੜੀਆਂ ਕੇਵਲ ਪੜ੍ਹਾਈ 'ਤੇ ਹੀ ਧਿਆਨ ਦੇਣ, ਦੂਜੀ ਗੱਲ 'ਤੇ ਉਹ ਕਦੇ ਵੀ ਕਿਸੇ ਗੱਲ 'ਤੇ ਧਿਆਨ ਨਾ ਦੇਣ। ਇੱਕ ਹੋਣਹਾਰ ਕੁੜੀ ਦਾ ਉਹਦੇ ਹੀ ਪਿਓ ਦੇ ਹੱਥੋਂ ਕਤਲ ਕਰ ਦੇਣਾ ਬਹੁਤ ਮਾੜੀ ਗੱਲ ਆ। ਬਾਕੀ ਧੰਨਵਾਦ ਸਾਰਿਆਂ ਦਾ ਅਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇੱਦਾਂ ਦੀਆਂ ਅਸਲੀ ਓਰੀਜਨਲ ਵੀਡੀਓ ਲੈ ਕੇ ਤੁਹਾਡੇ ਮੂਹਰੇ ਅਸੀਂ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ ਜੀ ਸਾਰਿਆਂ ਦਾ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਅਤੇ ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ। ਹਰੇਕ ਦੇ ਘਰ ਪਰਿਵਾਰ ਵਿੱਚ ਖੁਸ਼ੀਆਂ ਵਾਲਾ ਮਾਹੌਲ ਬਣਿਆ ਰਵੇ। ਕਿਸੇ ਦੇ ਪਰਿਵਾਰ ਵਿੱਚ ਵੀ ਇੱਦਾਂ ਦੀ ਕੋਈ ਅਣਸੁਖਾਵੀਂ ਮਾੜੀ ਘਟਨਾ ਨਾ ਹੋਵੇ। ਧੰਨਵਾਦ ਜੀ ਸਾਰਿਆਂ ਦਾ।